ਓਏ ਓਏ ਓਏ, ਜਦੋਂ ਲੱਡੂ ਇਹਨੇ ਖਾਧਾ, ਪੈਸੇ ਵੀ ਤਾਂ ਇਹੀ ਦਊਗਾ।
ਚੱਲ ਫੇਰ ਤੂੰ ਉਹਦੇ ਕੀ ਫਰਕ ਹੈ? ਬਲੌਗ ਚ ਪਾ ਦੇ, ਕਹਿੰਦੇ ਬਾਬੂ ਨੇ ਪੈਸੇ ਨਹੀਂ ਲਏ।
ਉਸਤਾਦ ਜੀ ਦੱਸਣਗੇ ਕੀ ਫਾਲਟ ਹੈ। ਉਸਤਾਦ ਜੀ, ਦੱਸੋ ਕੀ ਫਾਲਟ ਹੈ ਇਹਦੇ 'ਚ। ਲਾਈਟਾਂ ਬੰਦ ਕਰ ਦੇ। ਹਾਂ, ਕੱਢ ਲੇਗਾ ਇਹ ਨਾ, ਪਰ ਸ਼ੀਸ਼ਾ ਚੈੱਕ ਨਹੀਂ ਕਰ ਰਹੇ ਹੈਗਾ ਵੀ ਸ਼ੀਸ਼ਾ ਗੱਡੀ ਦਾ ਕਿੰਨਾ ਗੰਦਾ ਹੋ ਰਿਹਾ ਹੈਗਾ। ਗੁੱਡ ਮਾਰਨਿੰਗ ਦੋਸਤੋ, ਤਾਂ ਹੁਣ ਜਿਹੜਾ ਟਾਈਮ ਹੋ ਰਿਹਾ, 2 ਦਾ ਟਾਈਮ ਹੋ ਰਿਹਾ ਤੇ ਫਾਈਨਲੀ ਮੈਂ ਪਹੁੰਚ ਗਿਆ ਸ਼ਾਪ ਤੇ। ਤੇ ਗਾਇਸ, ਆਪਣੇ ਲਵੇ ਨੇ ਕੰਮ ਕਰਨ ਵਾਸਤੇ ਤਿੰਨ ਗੱਡੀਆਂ। ਆਹ ਖੜੀ ਹੈ, ਇਹ ਹੋਂਡਾ ਸਿਟੀ ਦਾ ਕੰਮ ਕਰਨਾ, ਫਿਰ ਕਰਨਾ ਆਪਾਂ ਨੇ ਬੀਮਰ ਦਾ ਕੰਮ। ਤਾਂ ਕੰਟੀਨਿਊ ਕਰਾਂਗੇ ਆਪਾਂ, ਪਹਿਲਾਂ ਹੋਂਡਾ ਸਿਟੀ ਦੂਜੀ ਤੋਂ, ਫਿਰ ਦੂਜੀ, ਫਿਰ ਇਹ ਹੋਂਡਾ ਸਿਟੀ, ਫਿਰ ਬੀਮਰ ਦਾ ਕੰਮ ਕਰਾਂਗੇ। ਤਾਂ ਫਾਈਨਲੀ ਆਪਣਾ ਦਿਨ ਦੀ ਸ਼ੁਰੂਆਤ ਹੋ ਗਈ। ਦਿਨ ਦੀ ਸ਼ੁਰੂਆਤ ਹੋਈ ਨੂੰ ਤਾਂ ਬਹੁਤ ਟਾਈਮ ਹੋ ਗਿਆ, ਕਿਉਂਕਿ ਸਵੇਰੇ 9 ਵਜੇ ਦੁਕਾਨ ਤੇ ਪਹੁੰਚ ਗਏ। 9 ਵਜੇ ਦਾ ਮੈਂ ਕੰਮ ਕਰਨ ਲੱਗ ਰਿਹਾ ਹੈਗਾ। ਕਰ ਦਿਆਂਗੇ ਆਪਾਂ ਗੱਡੀਆਂ ਦਾ ਕੰਮ ਕੰਟੀਨਿਊ ਤੇ ਵਲੌਗ ਵੀ ਕੰਟੀਨਿਊ ਹੈ। ਫਸਟ ਗੱਡੀ ਆਪਣੀ ਹੋਂਡਾ ਸਿਟੀ, ਪਹਿਲਾਂ ਇਹ ਗੱਡੀ ਦਾ ਕੰਮ ਕਰਾਂਗੇ। ਓਹੋ, ਬ੍ਰੇਕ ਬਹੁਤ ਤੇਜ਼ ਲੱਗ ਰਹੇ ਨੇ। ਗੱਡੀ ਦੇ ਵਿੱਚ ਬੈਟਰੀ ਦੀ ਪ੍ਰੋਬਲਮ ਹੈ, ਤਾਂ ਸਭ ਤੋਂ ਪਹਿਲਾਂ ਆਪਾਂ ਨੇ ਆਹ ਗੱਡੀ ਦਾ ਕੰਮ ਕਰਨਾ ਹੈਗਾ। ਤਾਂ ਫਾਈਨਲੀ ਗਾਇਸ, ਹੁਣ ਆਪਣੇ ਕੋਲੇ ਦੁਕਾਨ ਤੇ ਹੋ ਗਈਆਂ ਗੱਡੀਆਂ ਤਿੰਨ। ਪਹਿਲਾਂ ਉਹਦਾ ਕੰਮ, ਫਿਰ ਇਹਦਾ ਕੰਮ, ਫਿਰ ਉਹਦਾ ਕੰਮ, ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਸੀਗਾ। ਤਾਂ ਜਦੋਂ ਵੀ ਮੈਂ ਕੋਈ ਕੰਮ ਕਰਨ ਲੱਗਦਾ ਜਾਂ ਬਾਹਰ ਜਾਂਦਾ ਤੇ ਨਾਲ ਦੀ ਨਾਲ ਬਾਰਿਸ਼ ਸਟਾਰਟ ਹੋ ਜਾਂਦੀ ਹੈ। ਤੇ ਬਾਰਿਸ਼ ਦਾ ਕੀ ਕਰੀਏ ਹੁਣ ਦੱਸੋ? ਹਜੇ ਗੱਡੀ ਲਿਆ ਕੇ ਉੱਥੇ ਖੜਾਈ ਹੋਈ ਸੀਗੀ ਤੇ ਹਲਕੀ ਹਲਕੀ ਬੂੰਦਾਬਾਂਦੀ ਸਟਾਰਟ ਵੀ ਹੋ ਗਈ। ਹੁਣ ਜਿੰਨਾ ਟਾਈਮ ਇਹ ਰੁਕਦੀ ਨਹੀਂ, ਉਨਾ ਟਾਈਮ ਆਪਾਂ ਕੰਮ ਨਹੀਂ ਸਟਾਰਟ ਕਰ ਸਕਦੇ ਗਾਇਸ।
ਬਾਰਿਸ਼ ਰੁਕਣ ਤੋਂ ਬਾਅਦ ਆਸਮਾਨ ਦੇਖੋ ਬਾਈ, ਕਿੰਨਾ ਜ਼ਿਆਦਾ ਸੋਹਣਾ ਹੋ ਗਿਆ, ਬਹੁਤ ਜ਼ਿਆਦਾ ਖੂਬਸੂਰਤ ਲੱਗ ਰਿਹਾ ਹੈਗਾ।
ਇੰਨੇ ਘੈਂਟ ਮੌਸਮ ਦੇ ਵਿੱਚ ਆਪਾਂ ਨੇ ਆਹ ਗੱਡੀ ਦਾ ਕੰਮ ਕੰਪਲੀਟ ਕਰਤਾ ਤੇ ਆਹ ਗੱਡੀ ਦਾ ਹੁਣ ਕਰਨ ਲੱਗ ਰਹੇ ਹੈਗੇ। ਓਕੇ, ਡਨ ਹੋ ਗਿਆ ਇਹਦਾ ਹੀ ਬਸ, ਇਹਦਾ ਵੀ ਡਨ ਹੋ ਗਿਆ, ਰਹਿ ਗਈ ਇਕੱਲੀ ਉਹ ਗੱਡੀ। ਤਾਂ ਗਾਇਸ, ਆਪਣੀ ਦੁਕਾਨ ਦੇ ਕੋਲੇ ਮਿੱਟੀ ਡਿਗਾਈ ਗਈ ਹੈ ਤਾਂ ਕਿ ਇੱਥੋਂ ਮਾੜਾ ਜਿਹਾ ਸਾਫ਼ ਸਫਾਈ ਹੋ ਸਕੇ। ਤੇ ਕਾਲੇ ਸ਼ੇਰ ਦੀ ਗੱਡੀ ਆ ਗਈ, ਦੇਖਦੇ ਹਾਂ ਉਹ ਗੱਡੀ ਕੱਢ ਲੂਗਾ। ਲਾਈਟਾਂ ਬੰਦ ਕਰ ਦੇ। ਹਾਂ, ਕੱਢ ਲੇਗਾ। ਤਾਂ ਫਾਈਨਲੀ ਗਾਇਸ, ਆਪਣੇ ਕਸਟਮਰ ਦੀ ਗੱਡੀ ਆ ਗਈ, ਵੀਡੀਓ ਬਣਾਉਂਦੇ ਬਣਾਉਂਦੇ। ਚੱਲ ਹੁਣ ਚਲੋ ਜੀ।
ਐਂ ਖੋਲਾਂ? ਕੀ ਲਾਏਗਾ? ਤਾਰਾਂ ਲਾਏਗਾ ਹੈ?
ਬੈਟਰੀ ਕੱਢਣੀ ਪਊਗੀ।
ਚਾ ਕੱਢ ਫਿਰ।
ਕੀ ਹਾਲ ਹੈ?
ਹਾਲ ਤਾਂ ਠੀਕ ਹੈ, ਤੇਰੇ ਵਰਗਾ ਨਹੀਂ।
ਓਏ, ਗਾਲ ਕਿਉਂ ਕੱਢਦੇ ਹੁੰਦੇ ਤੁਸੀਂ ਵੀਡੀਓ 'ਚ? ਜੇ ਤੁਹਾਨੂੰ
ਕੋਈ ਨਾ, ਗਾਲਾਂ ਕੱਢਣ ਵਾਲਾ ਕੰਮ ਕਰਦਾ, 10 ਦਿਨ ਹੋ ਗਏ ਗੱਡੀ ਖੜੀ ਨੂੰ BMW ਨੂੰ।
ਜਿਹੜਾ ਕੰਮ ਮੈਂ ਉਹਦਾ ਕਰਿਆ ਨਾ, ਕੋਈ ਕਰਦਾ ਵੀ ਨਹੀਂ ਸੀਗਾ।
ਕੀ ਕਰਤਾ? ਜਦੋਂ ਚੈੱਕ ਹੋਊਗੀ ਨਾ, ਜਦੋਂ ਲੰਬੇ ਰੂਟ ਤੇ ਚੱਲੂ, ਫਿਰ ਪਤਾ ਲੱਗੂਗਾ।
ਜੇ ਮੰਨ ਲੈ ਕਾਮਯਾਬ ਹੋ ਗਈ ਫੇਰ। ਤੈਨੂੰ ਪਤਾ ਤੇਰੇ ਬਾਈ ਨੂੰ ਕਿੰਨਾ 1100 ਦਾ ਸ਼ਗਨ ਨਹੀਂ ਚੱਲਦਾ।
ਹੈ ਫੇਰ ਤੈਨੂੰ 1100 ਰੁਪਏ ਦਾ ਸ਼ਗਨ ਜਸ਼ਨ ਕੰਗ ਵੱਲੋਂ। ਚੱਲ ਆ ਖੋਲ ਮਾੜਾ ਜਿਹਾ ਬੈਟਰੀ।
ਪਤਾ ਤੇਰੇ ਬਾਈ ਨੇ ਕਿੱਡਾ ਵੱਡਾ ਕੰਮ ਕਰਿਆਗਾ, ਬਹੁਤ ਤਕੜਾ।
1100 ਦਾ ਸ਼ਗਨ, ਜੇ ਬੈਲਟ ਟੁੱਟ ਗਈ ਤੇਰੀ ਜ਼ਿੰਮੇਵਾਰੀ ਹੈ, ਵੱਧ ਚੱਕਣਾ ਪਿਆ।
ਮੇਰੀ ਸਾਰੀ ਗੱਲ ਦੀ ਜ਼ਿੰਮੇਵਾਰੀ, ਹੋਰ ਦੱਸ।
ਬਸ ਫਿਰ 1100 ਦਾ ਸ਼ਗਨ ਤੈਨੂੰ ਪੈ ਜਾਊਗਾ। ਚੱਲ ਆ ਕਰ ਮਾੜਾ ਜਿਹਾ, ਤੇਰਾ ਸੋਫਾ ਸੈੱਟ ਸਵੇਰੇ ਪਹੁੰਚ ਜੂਗਾ ਰੈਡੀ ਕਰਾ ਕੇ।
ਠੀਕ ਹੈ, ਚੱਲ
ਕੱਲ੍ਹ ਦੀ ਮੈਂ ਛੁੱਟੀ ਲੈ ਰਹੀ ਆ।
ਹੁਣ ਤਾਂ ਸੋਫੇ ਫੀਸਾਂ ਫੂਸਾਂ ਭਰਤੀਆਂ ਮੈंने, ਕਿਰਾਇਆ ਦੇਣਾ ਸੱਚ ਦੁਕਾਨ ਦਾ।
ਕਾਹਦਾ ਤੇਰਾ? ਮੇਰੀ ਗੱਡੀ ਨਾਲ ਕਾਹਦਾ ਕਿਰਾਇਆ ਹੁੰਦਾ? ਵੜਦਾ ਹੁੰਦਾ ਹੈ। ਹਰ ਵਾਰੀ ਮੇਰੀ ਗੱਡੀ ਨਾਲ ਕਿਰਾਇਆ ਭਰਨਾ ਹੁੰਦਾ ਹੈਗਾ।
ਯਾਰ ਐਂ ਦੱਸ ਕਿੰਨੇ, ਇੱਕ ਮਿੰਟ, ਇੱਕ ਮਿੰਟ, ਸਾਰੀ ਗੱਲ ਛੱਡ ਦੇ।
ਤੇਰੀ ਦੁਕਾਨ ਮੈਂ ਚਲਾਉਂਦਾ।
ਅੱਜ ਤਰੀਕ ਕਿੰਨੀ ਆ?
ਕਿੰਨੀ ਆ?
ਅੱਜ ਸਵੇਰੇ ਤਰੀਕ ਕਿੰਨੀ ਆ?
ਸਵੇਰੇ 4 3।
ਅੱਜ 4 ਆ, 5 ਤਰੀਕ ਨੂੰ ਮੈਂ ਕਿਰਾਇਆ ਦਿੰਦਾ। ਹਰ ਵਾਰੀ ਦੀ ਇਹੀ ਗੱਲ ਆ। ਹੁਣ ਮੈਂ ਹੁਣ ਦੱਸ ਕੀ ਕਰਾਂ?
ਤੂੰ ਬਸ ਰਹਿਣ ਦੇ ਫਿਰ, ਤੈਨੂੰ ਮੈਂ ਮੁੱਲੇ ਰੱਖ ਲੈਣ ਦੁਕਾਨ ਦਾ ਕਿਰਾਇਆ ਜਦ ਮੈਂ ਭਰਨਾ ਹੁੰਦਾ। ਤਾਂ ਖੋਲ ਮਾੜਾ ਜਿਹਾ ਕਾਲੀ ਆ।
ਚੱਲ ਠੀਕ ਹੈ, ਬੈਟਰੀ ਖੋਲ ਕੇ ਹੁਣ ਆਪਾਂ ਆਹ ਗੱਡੀ ਕਰੀਏ ਸਟਾਰਟ। ਜਿਹੜਾ ਕੰਮ ਆਪਾਂ ਨੇ ਦੇਖ, ਪੰਪ ਦੇਖ ਕਿੰਨੇ ਘੈਂਟ ਤਰੀਕੇ ਨਾਲ ਫਿੱਟ ਕਰਿਆ ਗੱਡੀ ਦਾ।
ਉਹ ਸਟਾਰਟ ਹੋ ਗਿਆ, ਚੱਲੂਗਾ।
ਸਟਾਰਟ ਹੋ ਕੇ ਪਤਾ ਲੱਗ ਜੂ। ਚੱਲ ਹੁਣ ਗੱਗੀ ਦੇ ਦੇ ਪੈਸੇ ਹੁਣ ਲੱਡੂਆਂ ਦੇ।
ਪਾ ਦੇ। ਆਓ ਲਿਆ ਮੈਂ
ਹੈਲੋ, ਦੇ ਦੇ ਲੱਡੂ ਦੇ ਪੈਸੇ ਯਾਰ।
ਦੇ
ਹੈਂ, ਲੱਡੂ ਤਾਂ ਤੈਂ ਖਾਧਾ ਗਾ।
ਉਹ ਦੇ ਦੇ ਚੱਲ।
ਜਦ ਲੱਡੂ ਇਹਨੇ ਖਾਧਾ, ਪੈਸੇ ਵੀ ਤਾਂ ਇਹੀ ਦਊਗਾ।
ਬਲੌਗ ਚ ਪਾ ਦੇ, ਕਹਿੰਦੇ ਬਾਬੂ ਨੇ ਪੈਸੇ ਨਹੀਂ ਲਏ।
ਬਾਬੂ ਨੇ ਪੈਸੇ ਲਏ ਨੇ।
ਬਾਬੂ ਘਰ ਵਾਲਾ ਕੰਮ ਹੋ ਗਿਆ ਬਾਬੂ।
ਕੀ ਹਾਲ ਹੈ? ਠੀਕ ਨਹੀਂ ਹੈ? ਬੜੀਆ। ਬਾਜ ਨਹੀਂ ਨਿਕਲ ਰਹੀ, ਨਿਕਲ ਰਹੀ ਹੈ,
ਤਰੀ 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 ਮੰਗਦਾ ਉਹ, ਤਰੀ ਤਰੀ। ਚੱਲ ਆ ਜਾਓ।
ਬਾਜ ਨਹੀਂ ਨਿਕਲ ਰਹੀ।
ਮੈਂ ਲਾਲੀ
ਹਾਂ,
ਪੱਥਰ ਪੱਥਰ ਦੀਆਂ ਪਲੇਟਾਂ ਹੀ ਨਹੀਂ ਆਉਂਦੀਆਂ।
ਬੀੜੀਆਂ ਕਿਉਂ ਪੀਣਾ ਤੂੰ?
ਓਏ ਯਾਰ,
ਓਏ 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 ਓਏ,
ਕਰ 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 ਬੰਦ ਕਰ, ਬੰਦ ਕਰ, ਬੰਦ।
ਬੰਦ ਕਰ ਦੂੰਗਾ। ਪਹਿਲਾਂ ਸੈੱਟ ਨੂੰ, ਪਹਿਲਾਂ ਬੀੜੀ ਸੱਟ, ਬੀੜੀ ਸੱਟ ਪਹਿਲਾਂ, ਬੀੜੀ ਸੱਟ ਦੇ।
ਓਏ ਸਿੱਧਾ ਸਿੱਧਾ ਇਸੇ ਤੇ ਮਾਰ। ਕਿਉਂ ਕਿਉਂ ਸੱਟਾ, ਕਿਉਂ ਸੱਟਾ? ਮੇਰੀ ਘਰ ਦੀ ਪ੍ਰਾਪਰਟੀ ਹੈ।
ਘਰ ਦੀ ਪ੍ਰਾਪਰਟੀ ਮਰੇਗਾ। ਠੀਕ ਹੈ, ਸੱਟ ਦੇ ਬੀੜੀ। ਮੈਂ ਤੇਰੇ ਡੈਡੀ ਨੂੰ ਦਿਖਾਉਂ ਵੀਡੀਓ। ਚੱਲ ਕਰਦੇ ਆ ਗੱਡੀ ਦਾ ਕੰਮ ਹੁਣ।
ਲੈ ਯਾਰ, ਨਟ ਲਾ, ਨਟ ਲਾ, ਮੜ ਪ੍ਰੈਸ਼ਰ ਕਲੀ ਦਾ ਅਸਲ ਚੋਂ ਮੈਂ ਇਹਦੇ ਨਾਲ ਪੂਰਾ ਪਾਉਂਦਾ ਪ੍ਰੈਸ਼ਰ ਨੂੰ ਪ੍ਰੈਸ਼ਰ।
ਐਂ ਪਾ ਦਨੇ ਤੇਲ, ਕੁਝ ਨਹੀਂ ਹੁੰਦਾ ਹੈਗਾ। ਇਹਨੂੰ ਨਾ ਲਾ ਹਜੇ ਪੁੱਤ, ਇਹ ਹਜੇ ਨਹੀਂ ਚੱਲਦੀ ਹੈਗੀ। ਇਹ ਕਿਸੇ ਗੱਲ ਤੋਂ ਚੱਲੂਗੀ। ਗੈਸ ਵਾਲੀ ਮੋਟਰ ਹੈ ਇਹ, ਗੈਸ ਨਿਕਲ ਜੂ ਇਹਦੇ ਚੋਂ।
ਉਹ ਪ੍ਰੈਸ਼ਰ ਇਹਦੇ ਵਿੱਚ ਕਿਹੜਾ ਗੈਸ?
ਓਏ ਗੈਸ ਹੈ ਇਹਦੇ ਵਿੱਚ ਯਾਰ।
ਮੈਨੂੰ ਨਾ ਬੌਲਾ ਬਣਾ ਪੁੱਤ।
ਓਏ ਯਾਰ ਤੈਨੂੰ ਮੈਂ ਕਹਿਣ ਤਾਂ ਲੱਗ ਰਿਹਾ ਵੀ ਇਹਦੇ ਵਿੱਚ ਗੈਸ ਹੁੰਦੀ ਹੈ।
ਤੂੰ ਚੱਲ ਇਹਦੇ ਜੱਟ ਨਟ ਲਾ, ਨਟ ਲਾ।
ਚੰਗਾ ਤੇਰਾ ਪੋਡਕਾਸਟ ਕਰੀਏ, ਪੋਡਕਾਸਟ ਕਰ ਦਈਏ ਤੇਰਾ।
ਕੋਈ ਪਾਉਣ ਕੀ ਕਰਨੀ
ਅੱਜ ਤੇਰੀ ਗੱਡੀ ਦੀ ਸਰਵਿਸ ਦੀ ਵੀਡੀਓ ਬਣਾਵਾਂਗੇ।
ਅਬ ਗੋਲੀ ਦਾ ਚੱਲ ਉਹਦੀ ਤਾਂ ਹੋ ਗਈ ਵਿਚਾਰੇ ਦੀ, ਗਰੀਬ ਦੀ।
ਕਦੇ ਆਪ ਵੀ ਕਦੇ ਖਵਾ ਪਿਆ ਦਿਆ ਕਰ ਕੁਛ ਯਾਰ।
ਅਸੀਂ ਤਾਂ ਕਾਹਨੂੰ ਕਿਸੇ ਨੂੰ ਕਦੇ ਕੁਛ ਖਵਾਇਆ ਗਾ?
ਹੈਂ, ਕਿੱਦਣ ਖਵਾਇਆ ਤੈਨੇ ਬਨੋਦ ਦੇ ਲਿਜਾ ਕੇ ਮੈਨੂੰ ਘਿਓਰ ਖਵਾਇਆ ਕਦੇ?
ਅਸੀਂ ਤਾਂ ਕਾਹਨੂੰ ਕੁਛ ਖਵਾਇਆ ਕਦੇ?
ਲਵਾ ਦਾ ਕਰ ਫਿਰ ਵੀ ਸਮੂਰ ਵਾਲੇ ਮੇਲੇ ਦੇ ਖਵਾਏਗਾ ਪੱਕਾ। ਚੱਲ ਐਂ ਕਰ, ਤੂੰ ਮਾੜਾ ਜਿਹਾ ਗੇੜਾ ਕੱਢਿਆ, ਮੈਂ ਤੇਲ ਪਾ ਦਿੰਦਾ ਇਹਦੇ ਚ।
ਨਾ।
ਹੈਂ?
ਐ ਨਹੀਂ ਗੇੜਾ ਕੱਢਦਾ, ਇੱਥੇ ਧੱਕਣ ਲੱਗ ਗਿਆ।
ਉਹ ਤਾਂ ਲਾਣ ਲੱਗ ਰਿਹਾ, ਨਟ ਕਸਣ ਲੱਗ ਰਿਹਾ।
ਲਾ ਇਹਦਾ ਨਟ ਲਾ।
ਤੇਰੀ ਗੱਡੀ 'ਚ ਤੇਲ ਪੈ ਜਾਊਗਾ ਯਾਰ।
ਚੱਲ ਤੂੰ ਨਟ ਤਾਂ ਲਾ ਦੇ।
ਮੇਰੀ ਗੱਲ ਤਾਂ ਸੁਣ ਲਾ, ਤੇਰੀ ਗੱਡੀ 'ਚ ਮੈਂ ਤੇਲ ਪਾ ਦੂੰਗਾ।
ਨਾ ਮਾੜਾ ਪਾ ਦੇਗਾ ਬਾਈ ਜੀ, ਕੰਪਨੀ ਦਾ ਤੇਲ ਲਿਆਏਗਾ।
ਜਿੱਕ ਤੇਲ ਕੋਈ ਕੰਪਨੀ ਦਾ ਯਾਰ, ਇਹਦਾ ਕੋਰੀਅਨ ਆ, ਇੰਡੀਅਨ ਤੇਲ ਪਾਉਂਗਾ।
ਜੈਂਕੇ ਹੈ ਇਹ, ਜੈਂਕ ਬਣਾ। ਚੱਲ ਕੋਈ ਨਹੀਂ, ਇੰਡੀਅਨ ਪਾਈ ਜੂਗਾ। ਤੂੰ ਆ ਲਾ ਦੇ ਯਾਰ, ਨਟ ਲਾ ਦੇ।
ਲਾ ਦੇਣਾ ਨਟ, ਰੋਂਦਾ ਕਿਉਂ ਆ? ਬੀੜੀ ਪੀਣੀ ਛੱਡ ਦੇ ਹੁਣ, ਤੇਰੀ ਵੀਡੀਓ ਪੱਕਾ ਵਿੱਚ ਪਾਉਂਗਾ ਮੈਂ YouTube ਤੇ।
ਓਏ ਤੂੰ ਆ।
ਜਦ ਮੈਂ ਤੇਰੇ ਤੋਂ ਬੈਟਰੀ ਮੰਗੀ ਸੀ, ਤੂੰ ਕਿੱਥੇ ਸੀਗਾ?
ਬਈ ਮੈਂ ਹੈ ਨਹੀਂ
ਤੂੰ ਕਿੱਥੇ ਸੀਗਾ?
ਉਹ ਹੈ ਨਹੀਂ।
ਗੱਡੀ ਤੇਰੀ ਕੌਣ ਲੈ ਗਿਆ ਹੈ?
ਲਾ ਦੇ।
ਅੱਛਾ ਜੀ।
ਲਾ ਪਾ ਲਾ ਲਾ ਦੇ ਆ।
ਤੂੰ ਫਿਰ ਤੂੰ ਪੰਗਾ ਕਿਉਂ ਲੈਣਾ ਜਾਂ ਤੈਨੂੰ ਪਤਾ ਵੀ ਮੈਂ ਇਹ 'ਚ ਤੇਲ ਪਾ ਨਹੀਂ ਸਕਦਾ ਹੈਗਾ?
ਪਾ ਦੇ, ਧਾਰ ਜੀ ਬਣ ਕੇ ਪਾ ਦੇ। ਇਹਦੇ ਚ ਕਹਿਣਾ ਪਊਗਾ ਵੀ ਮੈਂ ਬਾਈ ਦੀ ਅੱਜ ਗੱਡੀ ਦਾ Free ਕੰਮ ਕਰ ਰਿਹਾ ਗਾ।
ਹਾਂ, ਫਾਈਨਲੀ ਜਿੰਨੇ ਵੀ ਮੇਰੇ ਦੋਸਤ ਨੇ ਨਾ, ਮੇਰੇ ਤੋਂ Free ਕੰਮ ਕਰਾਉਂਦੇ ਰਹਿੰਦੇ ਨੇ।
ਪਹਿਲਾਂ ਕਹਿ।
ਕਦੇ ਨਹੀਂ ਇਹਨਾਂ ਦੇ ਮਨ ਦੇ ਵਿੱਚ ਆਉਂਦਾ ਹੈਗਾ ਵੀ ਚੱਲ 4 ਰੁਪਏ ਦੇ ਦਈਏ, ਬੰਦੇ ਨੇ ਦੁਕਾਨ ਕਰੀ ਹੋਈ ਹੈ, ਬੰਦੇ ਨੇ ਹੋਰ ਵੀ ਪੈਸਾ ਟਕਾ ਹੋਊਗਾ। Free ਬਸ ਸੋਚਦੇ ਨੇ ਵੀ Free ਕੰਮ ਕਰਵਾ ਲਈਏ, Free ਕਰਵਾ ਹੈ।
Free ਵਾਲਾ ਬੰਦਾ ਦਿਖਾ ਦੇ
ਹੁਣ ਆਹ ਗੱਡੀ ਦੀ ਸਰਵਿਸ ਕਰੀ ਹੈਗੀ, ਗੱਡੀ ਦੀ ਸਰਵਿਸ ਵੀ Free ਕਰੀ ਹੈਗੀ। ਇਹ 'ਚ ਕਿਹੜਾ ਇਹਦਾ 1 ਰੁਪਿਆ ਦਊਗਾ ਇਹ? ਕਿੰਨੇ ਰੁਪਏ ਦੇਂਗੇ ਇਹਦੇ? ਆ ਦੇ, ਕੁਛ ਨਹੀਂ ਦਿੰਦਾ ਹੈਗਾ ਇਹ।
ਕੁਛ
ਯਾਰੀ ਦੋਸਤੀ ਨਾ ਕਈ ਵਾਰ ਨੁਕਸਾਨ ਚ ਲੈ ਕੇ ਜਾਂਦੀ ਹੈਗੀ, ਇਸ ਕਰਕੇ ਨਾ ਆਪਾਂ ਨੂੰ ਥੋੜਾ ਜਿਹਾ ਬਚਾਅ ਰੱਖਣਾ ਚਾਹੀਦਾ। ਯਾਰ ਦੋਸਤ ਜਿੰਨੇ ਘੱਟ ਹੋਣ ਓਨੇ ਕੀ ਠੀਕ ਰਹਿੰਦੇ ਨੇ।
ਰਹਿਣਾ ਜਿਹੜੇ
ਯਾਰ ਦੋਸਤ ਜਿੰਨੇ ਘੱਟ ਹੋਣ, ਘੱਟ ਯਾਰ ਦੋਸਤ ਰੱਖਿਆ ਕਰੋ।
ਨਹੀਂ, ਮੇਰੀ ਗੱਲ ਤਾਂ ਸੁਣਨਾ ਯਾਰ, ਆਪਣਾ ਘਰ ਵਾਲਾ ਕੰਮ ਹੁੰਦਾ ਨਾ ਯਾਰੀ ਦੋਸਤੀ 'ਚ, ਫਿਰ ਜੇ ਪੈਸੇ ਦੇਣੇ ਫਿਰ ਮਿਸਤਰੀ ਬਥੇਰੇ।
ਹਾਂ, ਇਹ ਵੀ ਗੱਲ ਅੱਧੀ ਸਹੀ ਹੈਗੀ। ਇਹਦਾ ਮਤਲਬ ਇਹ ਥੋੜੀ ਹੈਗਾ ਵੀ ਇੱਕ ਵਾਰੀ ਕਰਾ ਲਓ, ਦੋ ਵਾਰੀ ਕਰਾ ਲਓ, ਕਦੇ ਤਾਂ ਬੰਦੇ ਨੂੰ ਪੈਸੇ ਦਿਓ।
ਮੰਨ ਲਾ ਹੁਣ ਇੱਕ ਮਿੰਟ, ਹੁਣ ਇਹਦੇ 'ਚ 1000 ਰੁਪਈਆ ਤੇਲ ਆ, ਮੰਨ ਲਾ ਤੈਨੂੰ ਲੋੜ ਹੀ ਪੈ ਗਈ, ਤੂੰ ਪਤਲਾ ਲੈ ਗਿਆ, ਮੈਂ ਤੈਨੂੰ ਲੜੂੰਗਾ ਵੀ ਭਾਈ ਜੇ ਤੇਲ ਨਹੀਂ ਪਵਾਇਆ।
ਕੀ ਜੇ ਗੱਡੀ ਚ ਤੂੰ ਲੜੇਗਾ ਲੜੇਗਾ?
ਹਾਂ, ਪਹਿਲਾਂ ਕਿੰਨਾ ਕੁ ਲੜਿਆ?
ਲੈ ਫਿਰ ਮੈਨੂੰ ਦੇ ਗੱਡੀ।
ਪਹਿਲਾਂ ਸਰਵਿਸ ਕਰ, ਤੇਲ ਪਾ।
ਕਿਉਂ ਆ ਗਿਆ ਨਾ ਉਸੇ ਗੱਲ ਤੇ?
ਇਹ ਤੇਲ ਵੀ ਤੂੰ ਪੱਲੋਂ ਹੀ ਪਾ ਰਿਹਾ ਹੋਣਾ
ਮੈਨੂੰ ਪਤਾ। ਹਾਂ, ਪੱਲੋਂ ਪਾਣ ਲੱਗ ਰਿਹਾ ਤੇਲ ਵੀ ਇਹ।
ਕਿ ਮੇਰੇ ਖਾਤੇ ਚ ਲੈ ਵਿੱਕੀ ਤੋਂ
ਨਾ, ਮੈਂ ਆਪਦੇ ਪੱਲੋਂ ਲੈ ਕੇ ਆਇਆਗਾ। ਇਹਦੇ ਕਿਹੜਾ ਤੂੰ ਪੈਸੇ ਦੇਂਗਾ ਤੇਲ ਦੇ?
ਨਾ। ਤੇ ਮੈਂ ਜਦੋਂ ਸਰਵਿਸ ਦਿੰਦੀ ਰਿਹਾ ਤੇਲ ਦੇ ਕਿਉਂ
ਵੱਡੇ ਭਾਈ ਹੱਥ ਜੋੜ ਕੇ ਬੇਨਤੀ ਆ ਕਿ ਕਿਰਾਇਆ ਕਰੋ, ਇਹ ਸਭ ਕੁਝ ਕਰਨਾ ਹੁੰਦਾ, ਦੇ ਦਿਆ ਕਰੋ ਪੈਸੇ, ਠੀਕ ਹੈ।
ਕਿਰਾਇਆ ਲੈ।
ਤੇ ਵਾਸਤੇ ਆ ਆਂਡੇ ਦੀ ਟਰੇ ਲੈ ਕੇ ਆਇਆ ਸੀ ਮੈਂ, ਆਂਡੇ ਦੀ ਟਰੇ ਲੈ ਕੇ ਆਈ ਸੀ ਜਿਹੜੀ, ਦੇਖੀ ਸਾਰੇ ਕੀ ਹਾਲ ਕਰਤਾ ਚੂਹੇ ਨੇ, ਸਾਰੇ ਖਰਾਬ ਕਰਤੀ ਯਾਰ। ਦੇਖੀ, ਆਂਡਾ ਵੀ ਲੈ ਗਿਆ ਇੱਕ ਚੱਕ ਕੇ ਵਿੱਚੋਂ।
ਆਂਡੇ ਤਾਂ ਨਹੀਂ ਬੰਨੇ
ਆਹ ਦੇਖ, ਉਹ ਭੰਨਿਆ ਪਿਆ ਗਾ, ਉਹ ਪਿਆ ਆਂਡਾ ਦੇ ਲਾ, ਉਹ ਕਰਤਾ ਜਲੂਸ ਕੱਢਤਾ ਆਂਡੇ ਦਾ ਸਾਰਾ ਇਹਦਾ ਯਾਰ।
ਨਾ ਨਾ, ਫਿਰ ਐਂ ਕਰੀ ਬਾਈ, ਤੈਨੂੰ ਕਹਿ ਰਿਹਾ ਯਾਰ, ਕੌਲੀ ਕੀ ਕਣਕ ਦੀ ਢੇਰੀ ਆਪਣੇ ਜੇ ਲੱਗ ਗਿਆ ਛੇ ਫੋਨ ਹੀ ਕਰਦੇ ਹੁਣ ਮਾਤਾ ਨੂੰ।
ਚੂਹੇ ਦਾ ਕੋਈ ਨਾ ਕੋਈ ਹੱਲ ਕਰਨਾ ਪਊਗਾ ਯਾਰ। ਹੂੰ ਹੋਰ ਯਾਰ ਤਾਂ ਬੁਰਾ ਹਾਲ ਕਰਤਾ ਇਹਦਾ ਆਂਡੇ ਉਂਡੇ।
ਮੈਂ ਕਲੋਰੋ ਲਿਆਉਂਗਾ, ਕਲੋਰੋ ਲਿਆ ਕੇ ਮੈਂ ਦੋ ਲੋ ਠੀਕ ਫੜ
ਲੈ ਟੀਪ ਤਾਂ ਮੈਂ, ਤੂੰ ਫੜ ਟੀਪ, ਤੇਲ ਮੈਂ ਪਾਉਣਾਗਾ। ਪੈਸੇ ਮੈਂ ਲੈਣੇ ਨੇ ਕਿ ਤੈਂ ਲੈਣੇ ਨੇਗੇ?
ਫੜ
Free ਸੇਵਾ,
ਕਾਰ ਸੇਵਾ,
ਕਾਰ ਸੇਵਾ।
ਕਾਰ ਸੇਵਾ ਬਾਹਮਣਾ ਦੀ ਬੰਦਿਆ ਵਾਰ ਵਾਰ ਨੀ ਆਉਣਾ।
ਨਟ ਲੱਤ ਵਿੱਚ ਥੱਲੋਂ ਕਿਤੇ ਥੱਲੇ ਨਿਕਲ ਜੇ ਸਾਰਾ ਤੇ।
ਪੀਪੀ ਖੋਲ ਲਿਆ ਤੂੰ।
ਮੈਂ ਤਾਂ ਇਹੀ ਕੰਮ ਜੋਗਾ ਰਹਿ ਜੂਗਾ।
ਪਹਿਲਾ ਮਿਸਤਰੀ ਮਿਲਿਆ ਉਹ ਜਿਹੜਾ ਮਗਲੈਲ ਵੀ ਆਪਦੇ ਲਵੂ ਕਰ ਰਿਹਾ ਹੈਗਾ ਅੱਜ। ਛੇ ਦੇਸੀ ਉਹ ਪਾਤਾ, ਪਰ ਪਾ ਤਾਂ ਦਿੱਤਾ। ਕਰ ਦੇ ਦਾ ਨਿਚੜ ਜੂ, ਨਿਚੜ ਜੂ ਬਾਈ ਫਰੀ ਦੀ ਚੀਜ਼।
ਅਗਾ ਜੀ ਹੁਣ ਗਏ ਤੇ ਅਸੀਂ ਵਿਨੋਦ ਦੀ ਦੁਕਾਨ ਤੇ ਚਾਹ ਪੀਣ ਵਾਸਤੇ।
ਹੋਟਲ ਤੇ ਓਏ, ਦੁਕਾਨ ਤੇ ਨਹੀਂ, ਹੋਟਲ ਤੇ।
ਹਾਂ, ਹੋਟਲ ਤੇ ਗਏ ਤੇ ਗਏ ਚਾਹ ਪੀਣ ਵਾਸਤੇ।
ਦੁਕਾਨ ਨੂੰ ਵੀ ਸੌਦੇ ਪੱਤੇ ਹੁੰਦੇ।
ਖੜਤਾ ਜਾਂ ਚੁੱਪ ਤਾਂ ਕਰ ਜਾ। ਤਾਂ ਗਾਇ ਉੱਥੇ ਮੰਗਵਾਇਆ ਸਾਨੇ ਇੱਕ ਲੱਡੂ। ਇੱਕ ਲੱਡੂ ਦਾ ਕਰਨਾ ਸੀ ਸਾਨੇ ਅੱਧਾ ਅੱਧਾ ਹਿੱਸਾ। ਅੱਧੇ ਹੀ ਹਿੱਸੇ ਦੇ ਵਿੱਚੋਂ ਗਾਈ ਅੱਧੇ ਚੋਂ ਵੀ ਅੱਧਾ ਜਿਹਾ ਲੱਡੂ ਦਿੱਤਾ ਨੇ ਮੈਨੂੰ। ਐਡਾ ਭੁੱਖਾ ਇਨਸਾਨ ਹੈ।
ਪੈਸੇ ਨਹੀਂ ਲਏ ਉਹਨੇ ਲੱਡੂ ਦੇ।
ਪੈਸੇ ਕਿਉਂ ਨਹੀਂ ਲਏ ਹੈਗੇ? ਲਏ ਨੇ ਪੈਸੇ।
ਮੇਰਾ ਘਰ ਵਾਲਾ ਕੰਮ ਆ ਬਾਈ, ਤੈਨੂੰ ਨਾ ਅੱਜ ਦਾ ਜਾਣਦਾ ਮੈਂ।
ਫਿਰ ਉਹਦੇ 40 ਰੁਪਏ ਕੱਟ ਲਏ ਉਹਨੇ।
40 ਕਾਹਦੇ ਕੱਟ ਦੂੰ?
ਹੋਰ 30 ਰੁਪਏ ਚਾਹ ਦੇ, ਹੋਰ 15 ਰੁਪਏ ਚਾਹ ਦਾ ਕੱਪ।
15 ਰੁਪਏ ਚਾਹ ਦਾ ਕੱਪ। ਪੰਮੇ ਤੋਂ ਹੀ ਮੰਗਾ ਲਿਆ ਕਰਾਂਗੇ ਬਾਈ ਗੱਲ। ਚੱਲੀ ਅੱਜ ਉਹਦੇ ਨਾਲ ਖਰਚਾ ਪਈ ਰਹਿਣ ਦੇ, ਤੈਨੂੰ ਕੀ ਕਹਿੰਦਾ ਪੰਮੇ ਨਾਲ ਚੱਲ ਗਈ ਕਰਕੇ ਹਿਸਾਬ ਦਾ ਕੀ ਹੈਗਾ।
ਪੰਮੇ ਲਵੇ ਕੀ ਕਰੇਗਾ? ਹਿਸਾਬ ਪੈਸੇ ਆਉਣ ਦਾ ਤਾਂ ਜਾਣਦੇ ਹੀ ਆ, ਤਾਂ ਕਿਰਾਏ ਵਾਸਤੇ
ਚੱਲ ਹਿਸਾਬ ਤਾਂ ਕਰ ਲਈਏ, ਪੈਸੇ ਦਾ ਤਾਂ ਕਰ ਲਾਂਗੇ।
ਐਂ ਥੋੜੀ ਹੁੰਦਾ ਹੁੰਦਾ ਯਾਰ। ਇਹ ਕਿੱਧਰ ਦਾ ਰੂਲ ਹੈਗਾ ਵੀ ਪਹਿਲਾਂ ਹਿਸਾਬ ਕਰਕੇ ਆਈਏ, ਫਿਰ ਬਾਅਦ ਚੋਂ ਪੈਸੇ ਦੇ ਕੇ ਆਈਏ?
ਬੰਦਾ ਬੋਲਣ ਜੋਗਾ ਤਾਂ ਹੀ ਰਹੂਗਾ।
ਐ ਨਹੀਂ ਹੁੰਦਾ। ਆਪਾਂ ਪੈਸੇ ਲੈ ਕੇ ਜਾਵਾਂਗੇ, ਪੈਸੇ ਦੇ ਕੇ ਅਗਲੇ ਨੂੰ ਫੇਰ ਆਵਾਂਗੇ। ਜਿਹਦਾ ਹਿਸਾਬ ਕਿਤਾਬ ਆਪਾਂ ਨੇ ਕਰਨਾ ਹੈ ਨਾ, ਪਹਿਲਾਂ ਪੈਸੇ ਲੈ ਕੇ ਜਾਵਾਂਗੇ, ਫਿਰ ਅਗਲੇ ਨੂੰ ਪੈਸੇ ਦੇ ਕੇ ਆਵਾਂਗੇ। ਨਾ ਪਹਿਲਾਂ ਹਿਸਾਬ ਕਰਾਂਗੇ, ਫਿਰ ਨਾਲ ਦੀ ਨਾਲ ਪੈਸੇ ਦੇਵਾਂਗੇ। ਇਹਦਾ ਮਤਲਬ ਇਹ ਨਹੀਂ ਹੈਗਾ ਵੀ ਪਹਿਲਾਂ ਹਿਸਾਬ ਕਰੀਏ, ਬਾਅਦ ਚੋਂ ਪੈਸੇ ਦੇਈਏ।
ਪੈਸੇ ਤਾਂ ਦੇ ਦਾਂਗੇ, ਪੈਸੇ ਤਾਂ ਦੇ ਦਾਂਗੇ। ਸਭ ਕਰਕੇ ਨਾਲ ਮੈਂ ਪੈਸੇ ਫੜਾ ਕੇ ਆਉਂਗਾ ਯਾਰ।
ਪੱਕੀ ਗੱਲ ਹੈ? ਕਹਿ ਦੇ ਵੀਡੀਓ ਦੇ ਵਿੱਚ ਤੂੰ।
ਮੈਂ ਦੂੰਗਾ ਪੈਸੇ।
ਤੂੰ ਆਏਗਾ? ਚੱਲ ਠੀਕ। ਆਹੋ, ਅਸੀਂ ਬਥੇਰੇ ਕੰਮ ਆ ਜਾਣੇ ਹੈਗੇ, ਅਗਲਾ ਚੱਲ ਜੇ ਦੇ ਵੀ ਦਊਗਾ ਫਿਰ ਕਿੱਡੀ ਗੱਲ। ਚੱਲ ਬਸ ਯਾਰ, ਹੁਣ ਨੁੱਚੜੀ ਜਾਊਗਾ ਯਾਰ ਵਿੱਚ ਇਹਦੇ ਯਾਰ ਇਹ।
ਲੈ ਪੀਪੀ ਦੇ ਕੰਮ ਆ ਗਈ। ਤੈਨੂੰ ਇਹਦਾ ਕੂਪਨ ਦਿੱਤਾ ਵੀਰੇ 50 ਰੁਪਈਆ ਦਾ।
ਕੂਪਨ ਹੈ ਹੀ ਨਹੀਂ ਇਹਦੇ ਵਿੱਚ, ਕਿੱਥੇ ਕੂਪਨ ਇਹਦੇ 'ਚ?
50 ਰੁਪਈਆ ਦਾ ਕੂਪਨ ਦੇ।
ਪੀਪੀ ਨਹੀਂ ਮਿਲਦੀ ਹੈਗੀ ਯਾਰ ਵੱਡੇ ਭਾਈ। ਇਹਨਾਂ ਦਾ ਪੈਸੇ ਦੇ ਰਹੇ ਨੇ, ਇਹਦੇ ਨਾਲ ਤਾਂ ਪੀਪੀ ਵੀ ਲੈ ਕੇ ਜਾ ਰਹੇ ਨੇਗੇ। ਛੱਡ ਪੀਪੀ ਧਰ ਉੱਤੇ,
ਯਾਰ ਟੱਕਰ ਲਾ ਤੇ ਇੱਕ ਉਹ ਪ੍ਰੈਸ਼ਰ ਦਿੱਤਾ ਯਾਰ ਇਹ 'ਚ। ਹੁਣ ਜੇ ਕੰਮ ਲੱਗਿਆ ਕਰਨ ਤਾਂ ਪੂਰਾ ਤਾਂ ਕਰੇ ਯਾਰ, ਐ ਅੱਧ ਵਿਚਾਲੇ ਯਾਰ।
ਪਹਿਲਾਂ ਪੀਪੀ ਰੱਖ ਉੱਤੇ,
ਲੈ ਪੀਪੀ ਦਾ ਪਈ ਲੈ ਮੇਰੇ ਹੱਥ ਥੱਲੇ ਯਾਰ।
ਉਧਰ ਰੱਖ ਉਧਰ। ਲੈ ਪਹਿਲਾਂ ਤੇਲ ਨੂੰ ਗੇਜ ਨਾਲ ਲਾ ਕੇ ਦੇਖ ਲੈਂਦੇ ਆ ਵੀ ਤੇਲ ਲੱਗਦਾ ਵੀ ਹੈ।
ਉਹਨੇ ਤੇਰੇ ਯਾਰ ਨੇ ਤਾਂ ਇੱਕ ਦਾ ਗਲ ਜੀ ਵੱਢ ਲਿਆ ਯਾਰ ਮੋਟਰ ਦਾ ਉਹਨੇ।
ਲੱਗ ਗਿਆ ਤੇਲ ਓਏ।
ਹਾਂ ਓਏ, ਮੋਟਰ ਦਾ ਗਲ ਜੀ ਵੱਢ ਲਿਆ ਉਹਨੇ ਤਾਂ ਇੱਕ ਦਾ।
ਹੈਂ? ਕਿਹਨੇ?
ਲਾਡੀ ਨੇ ਇੰਨੀ ਮੋਟਰ ਤਿੰਨ ਤਿੰਨ ਨਹੀਂ ਉਹਦੇ ਲਵੇ। ਇੱਕ ਤਾਂ ਭੈਣ ਨੇ ਗਲ ਜੀ ਵੱਢ ਲਿਆ ਚੌੜ ਚੌੜ ਚ ਕਟਰ ਨਾਲ।
ਕਾਹ ਤੋਂ ਵੱਢ ਲਿਆ ਗਲ ਚ?
ਕਹਿੰਦਾ ਦੇਖਦੇ ਇਹਦੇ ਵਿੱਚ ਕੀ ਹੈ। ਇਹਦਾ ਪਿਸਟਨ ਨਹੀਂ ਇੱਕ ਭੈਣ ਨਾਲ ਕੀ ਹੈ।
ਹੂੰ, ਐਂ ਥੋੜੀ ਹੁੰਦਾ ਹੁੰਦਾ ਵੀ ਗਲ ਵੱਢਦੀ ਇਹਦਾ। ਚੱਲ ਐ ਹੁਣ ਗੇਜ ਲਾ ਕੇ ਦੇਖਦੇ ਇਹਦੇ ਵਿੱਚ ਵੀ ਤੇਲ ਕਿੰਨਾ ਕੁ ਹੋ ਗਿਆ ਗੱਡੀ ਦੇ ਵਿੱਚ, ਕਿੰਨਾ ਕੁ ਨਹੀਂ।
ਇੱਧਰ ਲਾਈ ਕਿਹੜੀ ਲੱਗੂ ਤਾਂ। ਆਹੋ, ਇੱਧਰ ਲਾਈ ਕਿਹੜੀ ਲੱਗੂਗੀ?
ਹੂੰ,
ਇੱਥੇ ਲੱਗੂਗੀ ਤਾਂ ਅੱਜ ਗੇੜਾ ਦੇ ਕੇ
ਪੈਂਦੀ ਕਾਹਤੋਂ ਨਹੀਂ ਵਿੱਚੋਂ ਇਹਦੇ ਹੈ?
ਯਾਰ।
ਨਹੀਂ, Free ਸੇਵਾ ਨਹੀਂ, Free ਸੇਵਾ ਕਰਦੇ ਬੇਟੇ, Free ਸੇਵਾ।
ਹੋ ਗਿਆ ਓਏ ਤੇਲ ਪੂਰਾ।
Free ਸੇਵਾ ਕਰਦੇ ਹਾਂ।
ਫੁੱਲ ਤੇ ਪਹੁੰਚ ਗਈ ਗੱਲ। Free ਸੇਵਾ ਹੀ ਕਰ ਰਹੇ ਹਾਂ ਅਸੀਂ ਤਾਂ ਕਿਹੜਾ ਢਾਵੇਂ ਦੇਣੇ ਨੇਗੇ। ਕਰੀ ਰੇਸ ਮੜੀ ਜੀ। ਕੀ ਫਾਲਟ ਆ ਓਏ? ਕੀ ਫਾਲਟ ਹੈ ਜੀ?
ਪ੍ਰੈਸ਼ਰ
ਪ੍ਰੈਸ਼ਰ ਡੈਡ ਹੈ, ਪ੍ਰੈਸ਼ਰ ਡੈਡ ਕਹਿ ਰਿਹਾ ਉਸਤਾਦ। ਬੰਦ ਕਰ ਗੱਡੀ ਮੜਾ ਜਾ। ਉਸਤਾਦ ਜੀ ਦੱਸਣਗੇ ਕੀ ਫਾਲਟ ਹੈ। ਉਸਤਾਦ ਜੀ, ਦੱਸੋ ਕੀ ਫਾਲਟ ਹੈ ਇਹਦੇ 'ਚ?
ਗੈਸ ਹੀ ਨਹੀਂ ਹੈਗੀ, ਫਾਲਟ ਕੀ ਹੈ?
ਉਸਤਾਦ ਜੀ, ਹੈ ਹੀ ਨਹੀਂ ਗੈਸ, ਸਾਨੂੰ ਪਤਾ ਹੈ।
ਪਹਿਲਾਂ ਤਾਂ ਗੈਸ ਪਾਓ।
ਗੈਸ ਪਾਈ।
ਉਹਦਾ ਸਾਨੂੰ ਪਤਾ ਵੀ ਹੈ ਨਹੀਂ, ਤਾਂ ਹੀ ਨਹੀਂ ਏਸੀ ਚੱਲ ਰਿਹਾ।
ਹਾਂ, ਬਟਨ ਖੋਲ ਲੋ। ਹਾਂ।
ਲਾ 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 ਡੀ ਯਾਰ ਭਾਈ, ਕਿਹੜੇ ਚ ਲਾਉਂ?
ਲੈ ਤੂੰ ਮੇਰੇ ਬਹੁਤ ਟਾਈਮ ਹੋ ਗਿਆ, ਤੂੰ ਮੇਰਾ ਕੰਮ।
ਕਿਹੜੇ ਚ ਲਾਵਾਂ ਪਤਾ ਹੈ ਦੱਸ।
ਸਾਲਾ ਆਉਣਗੇ ਸ਼ਾਮ ਨੂੰ, ਸ਼ਾਮ ਨੂੰ ਆਉਣਗੇ।
ਹੈਂ?
ਓਏ ਹੈਲੋ, ਉਹ ਕਿਹੜੇ ਚ ਲਾ ਮੈਂ ਦੱਸ ਇੱਧਰ।
ਨਾ ਦੇਖ, ਮੈਂ ਤੇਰੇ ਪੈਰੀਂ ਹੱਥ ਲਾ ਦਿੰਦਾ ਬਾਈ, ਬਹੁਤ ਸ਼ਰਮ ਕਰ ਲਿਆ ਤੈਨੇ, ਐਨੀ ਵੀ ਸ਼ਰਮ ਹੀ ਨਾ ਆਉਂਦੀ ਆ।
ਕੀ ਮੈंने ਕੀ ਪਿੱਛੇ
ਹੱਥ ਜੋੜਦਾ, ਵੀਡੀਓ ਕਰ ਲਾ ਤੂੰ।
ਵੀਡੀਓ ਦੇ ਵਿੱਚ ਹੈ।
ਆਈ ਦੇ ਨਾ ਕਰੰਟ ਮਾਰ।
ਖੜ ਜਾ,
ਸ਼ਰਮ ਹੀ ਨਾ ਬਸ ਮੁੱਛਾਂ ਹੀ।
ਉਹ ਕਿਹੜੇ ਚ ਕਹਾ ਤਾਂ ਯਾਰ।
ਖੜ ਤਾਂ ਸਹੀ, ਖੜ ਤਾਂ ਸਹੀ ਓਏ।
ਬਸ ਬਸ ਬਸ,
ਓਏ
ਫਿਰ ਪੈਸੇ ਮਿਲ ਜਾਣਗੇ, ਨਹੀਂ ਮਿਲਦੇ ਨਹੀਂਗੇ।
ਮੁੱਛ ਨੂੰ ਹੱਥ ਨਾ ਲਾ ਯਾਰ।
ਪਹਿਲਾਂ ਪੈਸੇ ਫੇਰ ਮਿਲਣਗੇ। ਮੁੱਛ ਨੂੰ ਹੱਥ ਨੂੰ ਕੁੜੀ ਚੋਦੇ।
ਓਏ ਲਾਡੀ, ਇਹ ਚ ਲਾ ਦੋ ਹੋਰ।
ਹਾਂ, ਹੁਣ ਦੇਖ ਐ ਅੱਜ ਮੁੱਛਾਂ ਕਿੱਥੋਂ ਕਟਾ ਕੇ ਆਇਆ ਹੈਂ?
ਯਾਰ ਇੱਧਰ ਕਰਦਾ ਯਾਰ ਧਿਆਨ, ਮੈਂ ਲਾ ਕੇ ਚਲਾ ਦੂਜੀ ਫਾਇਦਾ।
ਮੁੱਛਾਂ ਕਿੱਥੋਂ ਕਟਾ ਕੇ ਆਇਆ?
ਕਿਹੜੇ ਤੇ ਲਾਵਾਂ?
ਬਟਨ ਖੋਲ ਦੀਏ।
ਨਹੀਂ ਨਹੀਂ, ਖੁੱਲ੍ਹਾ ਹੀ ਨਹੀਂ, ਢਿੱਡ ਦਾ
ਸਾਈਡ ਤੋਂ ਢਿੱਡ ਦੇਖਾਂਗੇ, ਸਾਈਡ ਤੋਂ।
ਹੈਲੋ, ਇਹ ਚ ਲਾਵਾਂ? ਉਸਤਾਦ ਯਾਰ, ਤੂੰ ਦੇਖੀ ਇਸੇ ਚ ਲਾਵਾਂ।
ਪਹਿਲਾਂ ਪ੍ਰੈਸ਼ਰ ਖੋਲ ਇਹਦਾ, ਪਹਿਲਾਂ ਪ੍ਰੈਸ਼ਰ ਖੋਲ।
ਆਹ ਖੋਲ ਪਹਿਲਾਂ।
ਆਹ ਖੋਲ ਦੇ।
ਆਹ
ਹਾਂ, ਥੋੜਾ ਖੋਲੀ, ਖੋਲ ਤੇ ਖੋਲ ਦੇ, ਖੋਲ ਦੇ, ਖੋਲ ਦੇ, ਖੋਲ ਦੇ ਸਾਰਾ। ਇਹਨੂੰ ਨਾ ਆਹ ਪਾਈਪ ਖੋਲ ਦੇ ਇੱਧਰ ਪਾਸੋਂ। ਹੈਗਾ ਜ਼ੋਰ ਇੰਨਾ, ਮੱਕੀ ਦੇ ਦਾਣੇ ਜਪਦਾ ਹੁਣ ਨਾ।
ਬੈਟਰੀ ਪੀ ਲਈ ਫਿਰ।
ਬੈਟਰੀ ਤਾਂ ਤੇਰੇ ਸੱਟੀ ਹੋਈ ਹੈ ਗੱਲ ਉਹਨੇ।
ਉਹ ਤੋਂ
2500 ਦੀ ਰਿਹਾ, ਮੈਨੂੰ ਕਹਿੰਦਾ 3500 ਦੀ ਕਹਿ ਰਿਹਾ ਉਹ, ਮੈਨੂੰ 3500 ਦੀ ਕਹਿ ਰਿਹਾ,
ਫਿਰ 3500 ਦੀ ਬਿਨਾਂ ਕੱਟੇ ਕਹਿ ਰਿਹਾ ਯਾਰ।
ਕਾਹਦੀ ਲੈਣੀ?
ਬਿਨਾਂ ਕੱਟੇ ਕਹਿ ਰਿਹਾ।
ਹਾਂ, ਫਿਰ ਉਹ 3500 ਦਾ ਬਿਨਾਂ ਕੱਟੇ ਕਹੂਗਾ।
ਕਿਹੜੀ ਗੱਡੀ ਦੀ?
ਉਹ ਬਿਨਾਂ ਕੱਟੇ ਦਾ ਮੈਨੂੰ ਵੱਧ ਦੀ ਕਹਿ ਰਿਹਾ ਉਹ।
ਕਿਹੜੀ ਗੱਡੀ ਦੀ?
ਹਾਈਡ੍ਰੋਲਿਕ ਕਹਿ ਰਿਹਾ ਤੈਨੂੰ, ਹਾਈਡਰੋਜਨ ਪਤਾ ਨਹੀਂ ਕਿਹੜੀ ਦੀ ਉਹ ਹਾਈਡਰੋਲਿਕ ਦਾ ਮੈਨੂੰ ਕਹਿ ਰਿਹਾ।
ਹਾਂ, ਮੈਂ ਲਿਆ ਕੇ ਦੇਣਾ ਬੈਟਰੀ ਅੰਦਰ ਤੂੰ।
ਬੈਟਰੀ ਲਿਆ ਗਿਆ।
ਮੈਂ ਜਾ ਰਿਹਾ, ਮੈਂ ਪਰਸੋਂ ਬੈਟਰੀ ਲਿਆ ਕੇ
ਮੇਰੇ ਸ਼ਾਮ ਤੱਕ ਆ ਜਾਣਗੇ ਪੈਸੇ, ਤੈਨੂੰ ਸ਼ਾਮ ਤੱਕ ਦੇ ਦੂੰਗਾ।
ਲੱਗ ਦੇਖ ਮੈਂ ਨਾ
ਇੱਕ ਮਿੰਟ ਖੜ ਜਾ, ਇੱਕ ਮਿੰਟ।
ਉੱਪਰ ਵੀ ਕਰੇ।
ਹਾਂ ਮੈਂ ਦੇਖ, ਮੈਂ ਇੰਨੇ ਨਹੀਂ ਦਿੰਦਾ, ਮੈਂ ਘੱਟ ਦਿੰਦਾ।
ਮੀਟਰ ਲਾ ਦਾ ਲਾ ਵੀ ਉਹ ਤੇਰੀ ਗੱਡੀ ਨੂੰ ਹੁਣ, ਠੀਕ ਹੈ।
ਮੈਂ ਚੱਲ ਘੱਟ ਦੇ ਦੂੰ ਪੰਜ ਜੀ, ਮੈਂ ਲਾ ਦੂੰ ਕਰਾਂ ਜਦ ਤੂੰ 300 ਹੀ ਕਰ, ਤਾਂ ਮੈਨੂੰ ਹੁਣ ਦੇ ਦੇ। ਕਹਿੰਦਾ ਚੱਲ ਤੈਨੂੰ ਸਾਰੀ ਪੇਮੈਂਟ ਦੇ ਦੇ ਕਰ
ਇਹ ਮੇਰੇ ਕੀ ਪਤਾ ਲੱਗੇ
ਦਵੇ ਨਾ ਦਵੇ, ਮੈਂ ਤਾਂ ਤੇਰਾ ਸੌਦਾ ਕਰਾ ਦਾਂ, ਅਗਲੇ ਨੇ ਤੈਨੂੰ ਸਾਈ ਫੜਾ। ਹੁਣ ਤਾਂ ਤੂੰ ਅਗਲੇ ਦਾ ਹੱਕ ਜਾਂ ਉਧਾਰ। ਹਾਂ, ਫੇਰ ਮੈਂ ਕਹਿ ਦਿੰਦਾ ਵੀ ਤੇਰੀ ਪੇਮੈਂਟ ਬਣ।
ਯਾਰ, ਰੁਪਈਏ ਦੀ ਤਾਂ ਜ਼ਿੰਮੇਵਾਰੀ ਲੈ ਰਹੇ ਵੀ ਅਗਲਾ ਮਾਰਦਾ ਨਹੀਂ, ਤੂੰ ਭੈਣ ਦੇ ਕੋਈ ਚੱਲ।
ਹਾਂ, ਉਹ ਨਹੀਂ, ਇੰਜਨ ਧਰਾਏ ਦੀ ਆਪਣੀ ਇੰਜਨ ਦੇ
ਜੇ ਕੁਛ ਵੀ ਤੇਰਾ ਆਇਆ ਤਾਂ ਇਹਦੀ ਜ਼ਿੰਮੇਵਾਰੀ ਤਾਂ ਲਈ ਨਾਲ।
ਮੌਸਮ ਯਾਰ ਦੁਬਾਰੇ ਫੇਰ ਮੀਂਹ ਵਾਲਾ ਹੋ ਰਿਹਾ ਅੱਜ ਨਾ, ਪਰ ਵਧੀਆ ਹੋ ਰਿਹਾ, ਪਰ ਗਰਮੀ ਹੋ ਗਈ ਪੂਰੀ। ਟੈਂਪਰੇਚਰ ਮੈਨੂੰ ਲੱਗਦਾ ਫੇਰ 34-35 ਡਿਗਰੀ ਹੋ ਗਿਆ। ਭੰਬੀਰੀਆਂ ਜਿਹੀਆਂ ਉੱਡਦੀਆਂ ਫਿਰਦੀਆਂ ਨੇ ਬਾਹਰ। ਮੌਸਮ ਲੱਗਦਾ ਠੀਕ ਹੋ ਜਾਊਗਾ ਥੋੜੇ ਟਾਈਮ ਤੱਕ। ਭੰਬੀਰੀਆਂ ਹੀ ਉੱਡ ਰਹੀਆਂ ਨੇ, ਲੱਗਦਾ ਬਾਰਿਸ਼ ਦੁਬਾਰੇ ਫੇਰ ਆਊਗੀ, ਪਰ ਮੌਸਮ ਬਹੁਤ ਗਰਮੀ ਵਾਲਾ ਹੋ ਗਿਆ, ਇਸ ਕਰਕੇ ਆਪਾਂ ਤਾਂ ਅੰਦਰ ਹੀ ਠੀਕ ਆ, ਪੱਖਾ ਚੱਲ ਰਿਹਾ।
ਆ ਇੰਜਨ ਕਿੰਨੇ ਦਾ ਹੋਣਾ? 5-4 ਹਜ਼ਾਰ ਦਾ ਹੋਣਾ।
ਇਹ ਤਾਂ 2-3 ਹਜ਼ਾਰ ਦਾ ਹੋਣਾ। ਆਹ ਬੰਦਿਆਂ ਦੀ ਗੱਡੀ ਦਾ ਤਾਂ ਇੰਜਣ ਸਮਝ ਲੈ 2-3 ਹਜ਼ਾਰ ਦੀ ਹੋਊਗਾ। ਲੈ ਵੀ ਮਿੱਤਰ, ਇੱਕ ਗੱਡੀ ਹੋਰ ਆ ਗਈ ਹੈਂ।
ਕਿੰਨਾ ਭਰਨਾ ਪੜਿਆ? 250 ਦਾ।
ਦੂਰੋਂ ਹੀ ਲਾਈਟਾਂ ਮਾਰ ਰਿਹਾ ਹੈਗਾ ਵੀ ਮੈਂ ਆ ਕੇ ਇਹਦੇ ਹਾਲ ਚਾਲ ਪੁੱਛੂੰਗਾ ਵੀ ਵੱਡੇ ਭਾਈ ਆ ਜਾ, ਅੰਦਰਲੀ ਸਾਈਡ ਆ ਜਾ।
ਭਰੀ ਜਾਣਾ ਤੇ ਕਰਦੇ ਬੰਦ ਆ, ਇੰਨਾ ਹੀ ਪੈਪ ਪਾੜੇਗਾ।
ਕੀ ਪ੍ਰੋਬਲਮ ਆ ਗੱਡੀ 'ਚ?
ਏਸੀ ਕੱਟ ਮਾਰ ਦਿੰਦਾ।
ਏਸੀ ਕੱਟ ਮਾਰ ਦਿੰਦਾ ਹੈ। ਅੱਛਾ, ਇੱਕ ਵਾਰੀ ਜਦੋਂ ਕੱਟ ਮਾਰ ਗਿਆ ਮੁੜ ਕੇ ਚੱਲਦਾ ਨਹੀਂ ਹੈਗਾ।
ਮੁੜ ਕੇ ਨਹੀਂ ਜਾਂਦਾ।
ਕੂਲਿੰਗ ਵੀ ਹੈ ਨਹੀਂ ਇੰਨੀ, ਜੇ ਮਤਲਬ ਮੌਸਮ ਦੇ ਹਿਸਾਬ ਨਾਲ ਕਰ ਰਿਹਾ ਹੋ ਵੀ ਜਦੋਂ ਫੁੱਲ ਗਰਮੀ ਪਊਗੀ ਕੂਲਿੰਗ ਛੱਡ ਜੂਗਾ, ਫਿਰ ਉਸ ਹਿਸਾਬ ਨਾਲ ਤਾਂ ਇਹ ਬੰਦ ਹੋ ਜੂ ਕੂਲਿੰਗ। ਇੱਕ ਗੱਲ ਹੋਰ ਹੈ, ਗੱਡੀ ਰੇਸ ਵੀ ਨਹੀਂ ਪੂਰਾ ਲੈ ਰਹੀ।
ਫਰਕ ਆ।
ਫਰਕ ਆ ਦੇ ਪਿਕਅਪ ਚ ਫਰਕ ਕਿ 2000 ਰੁਪਏ ਤੋਂ ਵੱਧ ਰੁਪਏ ਨਹੀਂ ਜਾਂਦੇ ਗੱਡੀ ਦੇ।
ਪਿਕਅਪ ਚ ਫਰਕ ਆ।
ਚੱਲ ਦੇਖਦੇ ਇਹਨੂੰ ਮੋੜ ਕੇ ਕੀ ਸਮੱਸਿਆ ਇਹਦੇ 'ਚ। ਗੱਗੀ ਓਏ, ਇਹਦੇ ਪੈਸੇ ਕਿੱਦਣ ਦੇਗਾ ਗੱਡੀ ਦੇ?
ਇਹਦੇ ਨੀ
ਗਰੀਬ ਲੋਕ।
ਚਾਚਾ ਉਰੇ ਤਾਂ
ਹਾਂ ਚੱਲ ਆ ਗਿਆ, ਸੁਣਦਾ ਤੇਰੀ ਗੱਲ। ਹਾਂ
ਇਹਦਾ ਪਾਈਪ ਚੈੱਕ ਕਰੇ ਤਾਂ ਕਰ।
ਤਾਂ ਜੀ ਇਹ ਗੱਡੀ ਆ ਟਾਟਾ ਦੀ ਟਿਆਗੋ, ਤਾਂ ਆਪਾਂ ਨੇ ਇਹ ਗੱਡੀ ਦਾ ਕੰਮ ਕਰਨਾ ਹੁਣ। ਤਾਂ ਗੱਡੀ ਦਾ ਕੰਮ ਕਰਨਾ ਹੈਗਾ ਇਹ, ਤੇ ਸਭ ਤੋਂ ਪਹਿਲਾਂ ਤਾਂ ਆਪਾਂ ਨੇ ਕਰਨਾ ਹੈ ਗੱਡੀ ਦਾ ਬੰਪਰ ਖੋਲ ਕੇ ਕਲੀਨ ਕਰਨਾ ਤੇ ਉਸ ਤੋਂ ਬਾਅਦ ਚ ਪਾਉਣੀ ਹੈ ਇਹਦੇ ਵਿੱਚ ਗੈਸ। ਅੱਜ ਦੀ ਡੇਟ ਦੇ ਵਿੱਚ ਆਪਣੇ ਲਵੇ ਤਿੰਨ ਗੱਡੀਆਂ ਆ ਗਈਆਂ, ਚੌਥੀ ਦਾ ਇਹਦਾ ਕੰਮ ਕਰਨਾ, ਪੰਜਵੀਂ ਗੱਡੀ ਇੱਕ ਆਉਣ ਵਾਲੀ ਹੈ। ਫਿਲਹਾਲ ਉਹਨੂੰ ਹਜੇ ਆਪਾਂ ਉਹਦਾ ਕੰਮ ਨਹੀਂ ਕਰਦੇ, ਉਹਨੂੰ ਫੋਨ ਕਰਾਂਗੇ, ਫੋਨ ਕਰਕੇ ਫਿਰ ਬੁਲਾਵਾਂਗੇ। ਤੇ ਚਲੋ ਗਾਇਸ, ਫਾਈਨਲੀ ਖੋਲਦੇ ਹਾਂ ਗੱਡੀ ਦਾ ਬੰਪਰ, ਬੰਪਰ ਖੋਲ ਕੇ ਫਿਰ ਸਫਾਈ ਕਰਕੇ ਗੈਸ ਪਾ ਕੇ ਇਹਨੂੰ ਵੀ ਤੋਰ ਦਾਂਗੇ ਅੱਜ ਦੀ ਡੇਟ ਦੇ ਵਿੱਚ। ਤੇ ਚਲੋ ਕਰ ਦਾਂਗੇ ਸਟਾਰਟ ਕੰਮ।
5 minutes later.
ਤਾਂ ਫਾਈਨਲੀ ਗਾਇਸ ਮੈਨੇ ਗੱਡੀ ਦਾ ਬੰਪਰ ਖੋਲ ਕੇ ਸਾਈਡ ਤੇ ਰੱਖਤਾ, ਤੇ ਜਿੰਨੇ ਟਾਈਮ ਦੇ ਵਿੱਚ ਇਹਦਾ ਵੈਕਿਊਮ ਹੋਊਗਾ ਓਨੇ ਟਾਈਮ ਦੇ ਵਿੱਚ ਖਾ ਲੈਣੇ ਹੈਗੇ ਆਪਾਂ ਰੋਟੀ। ਤੇ ਅੱਜ ਮੈਂ ਲੈ ਕੇ ਆਇਆ ਘਰੋਂ ਰੋਟੀ। ਫਿਲਹਾਲ ਤਾਂ ਮੈਂ ਮਤਲਬ ਦੁਕਾਨ ਤੇ ਪਹੁੰਚ ਕੇ ਮੈਂ ਕੀ ਕਰਦਾ ਗਾ, ਜਾਂ ਤਾਂ ਸਮੋਸੇ ਖਾ ਲੈਣਾ, ਜਾਂ ਸਬਜ਼ੀ ਨਾਲ ਸਮੋਸਾ ਖਾ ਲੈਣਾ, ਜਾਂ ਬਾਜ਼ਾਰ ਦੇ ਵਿੱਚੋਂ ਕੋਈ ਵੀ ਚੀਜ਼ ਖਾ ਲੈਣਾ ਹੈ ਜਿਹੜੀ ਕਿ ਤਲੀ ਹੋਈ ਹੁੰਦੀ ਹੈ। ਮੈਂ ਸੋਚਿਆ ਗਾ ਵੀ ਆਪਦੇ ਸ਼ਡਿਊਲ ਨੂੰ ਮੈਂ ਚੇਂਜ ਕਰ ਦਿੰਦਾ, ਹੁਣ ਮੈਂ ਘਰੋਂ ਰੋਟੀ ਲੈ ਕੇ ਆਉਣ ਲੱਗ ਗਿਆ। ਹੁਣ ਮੈਂ ਘਰੋਂ ਰੋਟੀ ਲੈ ਕੇ ਆਇਆ ਕਰੂੰਗਾ ਤੇ ਉਰੇ ਆ ਕੇ ਖਾਇਆ ਕਰੂੰਗਾ। ਤੇ ਰੋਟੀਆਂ ਮੈਂ ਖਾਇਆ ਕਰੂੰਗਾ ਸਿਰਫ ਸਵੇਰੇ ਦੋ, ਦੁਪਹਿਰੇ ਦੋ, ਸ਼ਾਮ ਨੂੰ ਦੋ। ਜ਼ਿਆਦਾ ਰੱਜ ਕੇ ਰੋਟੀ ਨਹੀਂ ਖਾਣੀ, ਕਿਉਂਕਿ ਪੇਟ ਬਾਹਰ ਆਉਣ ਲੱਗ ਜਾਂਦਾ ਹੈ। ਤੇ ਫਾਈਨਲੀ ਮੈਨੇ ਕਰ ਲਈ ਆਪਣੀ ਟੀ-ਸ਼ਰਟ ਵੀ ਚੇਂਜ, ਕਿਉਂਕਿ ਜਿਹੜੀ ਉਹ ਦੂਜੀ ਟੀ-ਸ਼ਰਟ ਆ ਉਹ ਮੈਂ ਜਿੰਮ 'ਚ ਪਾ ਕੇ ਲੈ ਕੇ ਜਾਊਂਗਾ ਤੇ ਉੱਥੇ ਫਿਰ ਗੰਦੀ ਲੱਗੂਗੀ। ਇਸ ਕਰਕੇ ਮੈਨੇ ਆਹ ਟੀ-ਸ਼ਰਟ ਪਾ ਲਈ। ਮੈਂ ਕਿਹਾ ਵੀ ਚਲੋ ਕੰਮ ਵਾਲੀ ਆ ਇਹ, ਇਹਨੂੰ ਕੰਮ 'ਚ ਪਾ ਲੈਂਦੇ ਹੈਗੇ। ਚਲੋ ਇਹ ਤਾਂ ਜੀ ਇਹ ਹੈ ਕਿ ਭਰਿੰਡੀਆਂ ਦੀ ਸਬਜ਼ੀ, ਪਤਾ ਨਹੀਂ ਦਾਲ ਕਹਿੰਦੇ ਨੇ, ਪਤਾ ਨਹੀਂ ਸਬਜ਼ੀ ਕਹਿੰਦੇ ਨੇ, ਸਬਜ਼ੀ ਹੋਣੀ। ਹੁਣ ਟਾਈਮ ਹੈਗਾ ਰੋਟੀ ਖਾਣ ਦਾ। ਰੋਟੀ ਖਾ ਕੇ 12 ਵਜੇ ਮੈਂ ਰੋਟੀ ਇਸ ਕਰਕੇ ਖਾ ਰਿਹਾ ਕਿਉਂਕਿ ਮੈਂ ਸਵੇਰੇ ਵੀ ਖਾ ਕੇ ਆਇਆ ਸੀਗਾ। ਜਦੋਂ ਨੂੰ ਮੈंने 4 ਵਜੇ ਜਿੰਮ ਜਾਣਾ ਹੈ, ਉਦੋਂ ਤੱਕ ਜਿਹੜੀ ਰੋਟੀ ਹੈਗੀ ਉਹ ਹਜਮ ਹੋ ਜੇ। ਨਹੀਂ ਮੈਂ ਰੋਟੀ ਖਾਣਾ ਹੈਗਾ 2 ਵਜੇ ਜਾਂ 3 ਵਜੇ, ਫਿਰ 4 ਵਜੇ ਜਿੰਮ 'ਚ ਵਗ ਜਾਂਦੇ ਹੈਗੇ, ਫਿਰ ਰੋਟੀ ਹਜਮ ਨਹੀਂ ਹੁੰਦੀ, ਜਿਹਦੇ ਕਰਕੇ ਜਿੰਮ ਲਾਉਣ ਦੇ ਵਿੱਚ ਦਿੱਕਤ ਆਉਂਦੀ ਹੈ। ਗੱਡੀ ਦੇ ਕੰਡੈਂਸਰ ਤੇ ਪਾਣੀ ਮਾਰ ਕੇ ਬਿਲਕੁਲ ਸਾਫ਼ ਤੇ ਕਲੀਨ ਕਰ ਲਿਆ ਹੁਣ ਆਪਾਂ ਨੇ। ਤੇ ਹੁਣ ਚੱਲਦੇ ਹਾਂ ਗੱਡੀ ਨੂੰ ਲੈ ਕੇ ਸ਼ਾਪ ਤੇ ਦੁਬਾਰੇ। ਕੂਲਿੰਗ ਦੇ ਵਿੱਚ ਫਰਕ ਆਟੋਮੈਟਿਕ ਗਾਇਸ ਬਹੁਤ ਜ਼ਿਆਦਾ ਪੈ ਜਾਂਦਾ ਜਦੋਂ ਆਪਾਂ ਗੱਡੀ ਦਾ ਕੰਡੈਂਸਰ ਕਲੀਨ ਕਰ ਲੈਂਦੇ ਹੈਗੇ। ਤਾਂ ਗਾਇਸ ਵੀਡੀਓ ਤਾਂ ਮੈਂ ਬਣਾਈ ਜਾਣਾ, ਪਰ ਸ਼ੀਸ਼ਾ ਚੈੱਕ ਨਹੀਂ ਕਰ ਰਿਹਾ ਹੈਗਾ ਵੀ ਸ਼ੀਸ਼ਾ ਗੱਡੀ ਦਾ ਕਿੰਨਾ ਗੰਦਾ ਹੋ ਰਿਹਾ ਹੈਗਾ। ਤਾਂ ਚਲੋ ਗੱਡੀ ਦਾ ਪਹਿਲਾਂ ਸ਼ੀਸ਼ਾ ਸਾਫ਼ ਕਰ ਲਈਏ। ਲਓ ਜੀ, ਸ਼ੀਸ਼ਾ ਹੋ ਗਿਆ ਨੀਟ ਐਂਡ ਕਲੀਨ। ਉਹ ਬਸ ਬਾਬਾ ਬੰਦ ਹੋ ਜਾ ਹੁਣ। ਤਾਂ ਲਓ ਗਾਇਸ, ਫਾਈਨਲੀ ਪਹੁੰਚ ਗਏ ਸ਼ਾਪ ਤੇ। ਤਾਂ ਲਓ ਗਾਇਸ, ਫਾਈਨਲੀ ਡਨ ਹੈ ਪੂਰਾ ਕੰਮ ਆਪਣਾ, ਓਕੇ ਦੀ ਰਿਪੋਰਟ। ਲੈ ਵੀ ਰਿਤੇਸ਼, ਦੇ ਦੇ ਤੂੰ ਮੈਨੂੰ ਦੇ 2000 ਰੁਪਏ। ਤਾਂ ਫਾਈਨਲੀ ਗਾਇਸ ਹੁਣ ਮੈਂ ਬਿਲਕੁਲ ਰੈਡੀ ਸਟੈਡੀ ਹੋ ਕੇ ਸ਼ਾਮ ਦੇ ਤਕਰੀਬਨ 4:14 ਕੁ ਮਿੰਟ ਤੇ ਚੱਲਿਆ ਹੈਗਾ ਜਿੰਮ ਦੇ ਵਿੱਚ।
ਕਿਉਂਕਿ ਡੇਲੀ ਮੈਂ ਹੁਣ ਜਿੰਮ ਨੂੰ ਫੋਲੋ ਕਰ ਰਿਹਾ ਗਾ। ਡੇਲੀ ਜਿੰਮ ਜਾਣਾ ਮੈਂ ਜ਼ਰੂਰੀ ਸਮਝ ਰਿਹਾ ਆਪਦੀ ਲਾਈਫ ਦੇ ਵਿੱਚ। ਤਾਂ ਬਾਕੀ ਮੈਂ ਚਾਰਜਰ ਆਪਦਾ ਨਾਲ ਲੈ ਕੇ ਆ ਰਿਹਾ, ਉੱਥੇ ਫੋਨ ਨੂੰ ਚਾਰਜ ਲਾਉਂਗਾ।
The next day.
ਤਾਂ ਫਾਈਨਲੀ ਗਾਇਜ਼, ਇਹ ਵੀਡੀਓ the and ਕਰ ਰਿਹਾ ਮੈਂ ਅਗਲੇ ਦਿਨ। ਜਿੰਮ ਲਾ ਕੇ ਮੈਂ ਸ਼ਾਪ ਤੇ ਪਹੁੰਚ ਗਿਆ ਸੀਗਾ ਤੇ ਹੁਣ ਵੀਡੀਓ ਦੀ ਲੈਂਥ ਹੈ ਜਿਹੜੀ ਕਾਫੀ ਵੱਡੀ ਹੋ ਗਈ ਗਾਇਜ਼। ਇਸੇ ਦੇ ਨਾਲ ਆਪਾਂ ਵੀਡੀਓ ਨੂੰ ਐਂਡ ਕਰਦੇ ਹਾਂ ਗਾਇਜ਼। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਕਰ ਦਿਓ ਲਾਈਕ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਗਾਇਜ਼। ਤਾਂ ਮਿਲਦੇ ਆਂਗੇ ਆਪਾਂ ਨੈਕਸਟ ਵੀਡੀਓ 'ਚ। Take care, bye bye guys. ਜੇਕਰ ਤੁਹਾਨੂੰ ਵੀਡੀਓ ਦਾ ਕੋਈ ਵੀ ਪਾਰਟ ਵਧੀਆ ਲੱਗਿਆ ਤਾਂ ਕਮੈਂਟ ਕਰ ਦਿਓ ਗਾਇਜ਼ ਸੋਹਣਾ ਜਿਹਾ। ਸਪੋਰਟ ਦੀ ਤੁਹਾਡੇ ਦੀ ਲੋੜ ਹੈ ਤਾਂ ਸਪੋਰਟ ਜ਼ਰੂਰ ਕਰ ਦਿਓ, ਲਾਈਕ ਤੇ ਕਮੈਂਟ ਜ਼ਰੂਰ ਕਰਿਓ ਗਾਇਜ਼। ਯਾਰਾਂ ਦੀ ਗੁਲਾਮ ਹੋ ਗਈ। ਚਲੋ ਤਾਂ ਚਲੋ ਗਾਇਜ਼, ਕਰੀਏ ਕੰਟੀਨਿਊ ਵੀਡੀਓ।